ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਆਪ ਸਭ ਨੂੰ lohri ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਪੁਰਬ ਦੇ ਮੱਦੇਨਜ਼ਰ ਪ੍ਰਭਾਤ ਫੇਰੀ ਕੱਢੀ ਗਈ, ਜਿਸ ਵਿੱਚ ਸੰਗਤਾਂ ਵਾਹਿਗੁਰੂ ਸਿਮਰਨ ਦਾ ਨਾਮ ਜਪਦੀਆਂ ਪਹਿਲੇ ਪੜਾਅ ਵੱਲ ਪਹੁੰਚਦੀਆਂ ਨੇ, ਜਿੱਥੇ ਕਿ ਬਹੁਤ ਹੀ ਵਧੀਆ ਪਾਓ ਭਾਜੀ ਅਤੇ ਕੌਫੀ ਦੇ ਲੰਗਰ ਵਰਤਾਏ ਗਏ। ਸੰਗਤਾਂ ਨੇ ਬਹੁਤ ਹੀ ਆਰਾਮ ਨਾਲ ਬੈਠ ਕੇ ਲੰਗਰ ਦਾ ਆਨੰਦ ਮਾਣਿਆ ਅਤੇ ਬਹੁਤ ਹੀ ਬੱਚਿਆਂ ਨੇ ਵੀ ਇੰਜੋਏ ਕੀਤਾ। ਉਸ ਤੋਂ ਬਾਅਦ ਸੰਗਤਾਂ ਦੂਸਰੇ ਪੜਾਅ ਵੱਲ ਪਹੁੰਚੀਆਂ, ਜਿੱਥੇ ਕਿ ਸੰਗਤਾਂ ਨੇ ਮਲਾਈ ਚਾਂਪ ਦਾ ਲੰਗਰ ਛਕਿਆ ਅਤੇ ਵਾਹਿਗੁਰੂ ਸਿਮਰਨ ਦਾ ਨਾਮ ਲਿਆ। ਸਿਮਰਨ ਕਰਦਿਆਂ ਸੰਗਤਾਂ ਤੀਜੇ ਪੜਾਅ ਵੱਲ ਹੁੰਦੀਆਂ ਹੋਈਆਂ ਅੱਗੇ ਹੋਈਆਂ। ਵਾਪਸੀ ਵੱਲ ਸੰਗਤਾਂ ਜੇਪੀ ਕਲੋਨੀ ਪਹੁੰਚੀਆਂ, ਜਿੱਥੇ ਕਿ ਸੰਗਤਾਂ ਨੇ ਪਹੁੰਚ ਕੇ ਬਹੁਤ ਹੀ ਸਵਾਦ ਦੁੱਧ ਅਤੇ ਸਮੋਸਿਆਂ ਦਾ ਲੰਗਰ ਜਿਹੜਾ ਕਿ ਉੱਥੇ ਵਰਤਾਇਆ ਗਿਆ, ਉਹਦਾ ਆਨੰਦ ਮਾਣਿਆ ਅਤੇ ਵਾਹਿਗੁਰੂ ਸਿਮਰਨ ਦਾ ਨਾਮ ਚੱਲਦਾ ਰਿਹਾ। ਇਸ ਤਰ੍ਹਾਂ ਸੰਗਤਾਂ ਨੇ ਠੰਡ ਵਿੱਚ ਵਾਹਿਗੁਰੂ ਵਾਹਿਗੁਰੂ ਕਰਦਿਆਂ ਸਾਰੀ ਪ੍ਰਭਾਤ ਫੇਰੀ ਦਾ ਆਨੰਦ ਮਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।